ਭੜਕੀ ਜਾਂਦੀ ਆ, ਹਾਂ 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 ਲਾਈ ਇਹਦੀ। ਕੀ ਸੋਚਣ ਡਈ ਹੁਣ?
ਸੋਚਣ ਡਈ ਆ ਵੀ ਕਦੋਂ ਦਾ ਕਿਹਾ ਉੱਠ ਕੇ ਤੁਰ ਪਾ, ਉੱਠ ਕੇ ਤੁਰ ਪਾ। ਸਵੇਰ ਦੀ 9 ਵਜੇ ਦੀ ਲੱਗੀ।
ਕੀ ਲੈਣ ਜਾਣਾ ਈ?
ਚਾਦਰਾ ਲੈ ਕੇ ਜਾਣਾ ਵਾ, ਹੋਰ ਕੀ ਲੈਣ ਜਾਣਾ?
ਚਾਦਰਾ ਲੈ ਕੇ ਆਉਣਾ। ਚਿੱਟਾ ਕੁੜਤਾ ਚਾਦਰਾ ਜੱਚਦਾ ਏ।
ਉਹਨਾਂ ਨੇ ਆਰਡਰ ਦੇਣਾ ਵਾ।
ਆਰਡਰ, ਅੱਛਾ, ਓਕੇ, ਠੀਕ ਆ। ਕੁਲਚੇ ਖਾਣੇ ਵੱਡੀ ਨੇ ਤੂੰ ਬਹਾਨਾ ਨਾ, ਇਹ ਜਵਾਕਾਂ ਦਾ ਪੱਜ ਤੇ ਆਪਦਾ ਰੱਜ ਨਾ ਕਰ ਤੂੰ, ਮੈਂ ਤੈਨੂੰ ਦੱਸਤਾ, ਨਾ, ਨਾ, ਨਾ।
ਤੇ ਜਵਾਕਾਂ ਨੇ, ਮੈਂ ਤੈਨੂੰ ਕਿਹਾ ਜਵਾਕ ਤੇਰਾ ਹੀ ਤੂੰ ਹੀ ਆਪਦੀ ਸਕੀਮ ਲਾ ਕੇ ਬੈਠਾ।
ਸਕੀਮ ਨਾ ਲਾ। ਸਕੀਮ ਮੈਂ ਕੋਈ ਨਹੀਂ, ਮੈਂ ਦਹੀਂ ਭੱਲੇ ਕਰਾਏ, ਦਹੀਂ ਭੱਲੇ ਖਾਣੇ।
ਆਹੋ।
ਠੀਕ ਆ ਨਾ, ਕੁਲਚੇ ਨਹੀਂ ਖਾਣੇ।
ਜਵਾਕਾਂ ਦਾ ਵੀ ਢਿੱਡ ਹੈਗਾ ਵਾ।
ਕੋਈ ਨਹੀਂ, ਜਵਾਕਾਂ ਨੂੰ ਫਰੂਟ ਕੱਟ ਕੇ ਖਵਾਓ ਜਾਂ ਸੈਲਡ ਬਣਾ ਕੇ ਖਵਾਓ।
ਫਰੂਟ ਤੂੰ ਲਿਜਾ ਕੇ ਦਿੱਤਾ ਉਹਨਾਂ ਨੂੰ।
ਲੈ ਜਾਂਦੇ ਹੁਣ ਜਾਂਦੇ ਹੋਏ। ਸ਼ਹਿਰ ਹੀ ਆ, ਕੋਈ ਨਹੀਂ ਲੈ ਜਾਂਦੇ। ਫੇਰ ਕਿਹੜੀ ਗੱਲ ਏ? ਹਾਏ।
ਫੇਰ ਕਿਹੜੀ ਗੱਲ ਏ, ਫੇਰ ਕਿਹੜੀ ਗੱਲ ਏ?
ਦੱਸ। ਵੀਰ ਜੀ ਸਾਡੇ ਕੋਲ ਤਿਆਰ ਹੋ ਗਿਆ, ਇਹ ਕਹਿੰਦਾ ਮੈਂ ਫੋਟੋਆਂ ਖਿਚਾਉਣੀਆਂ ਤੇ ਕੈਮਰਾ ਹੈ ਹੀ ਨਹੀਂ। ਓਏ ਮੋਏ ਮੋਏ। ਓ।